ਤਰਨਾ ਦਲ ਨੂੰ ਹੁਣ ਪੰਜ ਜਥਿਆਂ ਵਿੱਚ ਵੰਡਿਆ ਗਿਆ। ਸਭ ਤੋਂ ਪਹਿਲਾਂ ਸੀ ਜਥਾ ਸ਼ਹੀਦਾਂ, ਜਥਾ ਅੰਮ੍ਰਿਤਸਰੀਆਂ। ਇਸ ਦਾ ਜਥੇਦਾਰ ਬਾਬਾ ਕਾਹਨ ਸਿੰਘ ਤੇਣ ਸੀ। ਇਸ ਜਥੇ ਵਿੱਚ ਪ੍ਰਸਿੱਧ ਸਰਦਾਰ ਮੀਰੀ ਸਿੰਘ ਤੇਣ, ਹਰੀ ਸਿੰਘ ਢਿੱਲੋਂ ਤੇ ਬਾਘ ਸਿੰਘ ਹੱਲੋਵਾਲੀਆ ਕਲਾਲ ਸੀ। ਜਥਾ ਡੱਲੇ ਵਾਲੀਆਂ ਤੇ ਪੰਜਵਾਂ ਸੀ ਜਥਾ ਰੰਗਰੇਟਾ ਸਿੰਘਾਂ ਦਾ ਜਥਾ। ਇਹਨਾਂ ਪੰਜਾਂ ਜਥਿਆਂ ਦੇ ਸਰਦਾਰਾਂ ਨੂੰ ਇੱਕ ਇੱਕ ਨਿਸ਼ਾਨ ਤੇ ਇੱਕ ਇੱਕ ਨਗਾਰਾ ਦੇ ਕੇ ਅੱਡੋ ਅੱਡ ਡੇਰੇ ਕਰਨ ਦਾ ਹੁਕਮ ਦਿੱਤਾ ਗਿਆ ਵੀ ਤੁਸੀਂ ਅਲੱਗ-ਅਲੱਗ ਡੇਰੇ ਬਣਾ ਕੇ ਰਹਿ ਸਕਦੇ ਹੋ। ਤੇ ਇਹਨਾਂ ਪੰਜਾਂ ਜਥਿਆਂ ਦੇ ਸਰਦਾਰਾਂ ਨੂੰ ਇੱਕ ਇੱਕ ਨਿਸ਼ਾਨ, ਇੱਕ ਇੱਕ ਨਗਾਰਾ ਦੇ ਕੇ ਅੱਡੋ ਅੱਡ ਕਰਨ ਦਾ ਹੁਕਮ ਦੇ ਦਿੱਤਾ ਗਿਆ ਤੇ ਇਹ ਹੁਕਮ ਵੀ ਦਿੱਤਾ ਗਿਆ ਵੀ ਜਦੋਂ ਵੀ ਸਾਨੂੰ ਤੁਹਾਡੀ ਲੋੜ ਪਏਗੀ ਤਾਂ ਤੁਸੀਂ ਉੱਥੇ ਹਾਜ਼ਰ ਹੋਣਾ ਤੇ ਤੁਸੀਂ ਹਰ ਟਾਈਮ ਜੰਗ ਵਾਸਤੇ ਤਿਆਰ ਬਰ ਤਿਆਰ ਰਹਿਣਾ। ਹੁਣ ਪਿੱਛੇ ਅਕਾਲੀ ਬੁੰਗੇ ਬੁੱਢਾ ਦਲ ਰਹਿ ਗਿਆ ਸੀ, ਜਿਸ ਦੇ ਜਥੇਦਾਰ ਨਵਾਬ ਕਪੂਰ ਸਿੰਘ ਸੀ। ਇਸ ਜਥੇ ਵਿੱਚ ਨਾਮਵਰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਤੇ ਥਰਾਜ ਸਿੰਘ ਸਨ। ਸਿੰਘਾਂ ਦੀ ਗਿਣਤੀ ਵੱਧ ਜਾਣ ਕਰਕੇ ਜਗੀਰ ਦੀ ਆਮਦਨ ਨਾਲ ਖਰਚ ਪੂਰਾ ਨਹੀਂ ਸੀ ਹੁੰਦਾ। ਇਸ ਕਾਰਨ ਤਰਨਾ ਦਲ ਦੇ ਸਾਰੇ ਜਥੇ ਹਾਂਸੀ ਹਿਸਾਰ ਵੱਲ ਚਾਲੇ ਪਾ ਗਏ। ਤਰਨਾ ਦਲ ਦੇ ਜਥੇ ਹਾਂਸੀ ਹਿਸਾਰ ਵੱਲ ਚੱਲਣੇ ਸ਼ੁਰੂ ਹੋ ਗਏ ਸੀ। ਪਿੱਛੇ ਅੰਮ੍ਰਿਤਸਰ ਕੇਵਲ ਬੁੱਢਾ ਦਲ ਹੀ ਰਹਿ ਗਿਆ ਸੀ। ਹੁਣ ਸੂਬੇਦਾਰ ਲਾਹੌਰ ਨੇ ਸਿੰਘਾਂ ਦੀ ਖਿੱਲਰਦੀ ਤਾਕਤ ਜਾਣ ਕੇ ਕਿ ਹੁਣ ਤਾਂ ਸਿੰਘਾਂ ਦੀ ਤਾਕਤ ਖਿਲਰੀ ਹੋਈ ਹੈ, ਸਿੰਘ ਅੱਡੋ ਅੱਡੀ ਹੋ ਗਏ ਨੇ, ਤਾਂ ਸਿੰਘਾਂ ਦੀ ਖਿਲਰੀ ਹੋਈ ਤਾਕਤ ਜਾਣ ਕੇ ਸੰਨ ਸਤਾਰਾਂ ਸੌ ਪੈਂਹਠ ਨੂੰ ਨਵਾਬ ਨੇ ਜਗੀਰ ਜ਼ਬਤ ਕਰ ਲਈ ਤੇ ਸਰਦਾਰ ਕਪੂਰ ਸਿੰਘ ਨੂੰ ਜਥੇ ਸਮੇਤ ਸਰਕਾਰੀ ਨੌਕਰੀ ਕਰਨ ਵਾਸਤੇ ਕਿਹਾ। ਸਿੰਘਾਂ ਨੇ ਇਹ ਸ਼ਰਤ ਪ੍ਰਵਾਨ ਨਾ ਕੀਤੀ। ਹੁਣ ਬੁੱਢਾ ਦਲ ਦੇ ਸਾਹਮਣੇ ਖਰਚ ਦਾ ਸਵਾਲ ਵੀ ਆ ਗਿਆ ਸੀ, ਕਿਉਂਕਿ ਖਰਚ ਪੂਰੇ ਕਿੱਥੋਂ ਹੋਣੇ ਸੀ? ਸਿੰਘ ਅੱਡੋ ਅੱਡੀ ਹੋ ਚੁੱਕੇ ਸੀ, ਸਾਰੇ ਆਪਣੇ ਆਪਣੇ ਕਰਕੇ ਖਾਣ ਵਾਲੇ ਸੀਗੇ ਤੇ ਹੁਣ ਲੁੱਟਾਂ ਖੋਹਾਂ ਵੀ ਕਾਫੀ ਜ਼ਿਆਦਾ ਘਟ ਚੁੱਕੀਆਂ ਸੀ। ਹਰਮੰਦਰ ਸਾਹਿਬ ਦੇ ਚੜ੍ਹਾਵੇ ਤੋਂ ਤਾਂ ਖਰਚ ਪੂਰਾ ਹੁੰਦਾ ਨਹੀਂ ਸੀ ਤੇ ਨਾ ਫੌਜੀ ਸਿੰਘ ਚੜ੍ਹਾਵੇ ਤੋਂ ਖਰਚ ਲੈਣਾ ਮੰਨਦੇ ਸੀ। ਸੋ ਹਾਰ ਕੇ ਉਹਨਾਂ ਨੇ ਆਪਣਾ ਪਹਿਲਾ ਢੰਗ ਵਰਤਣਾ ਸ਼ੁਰੂ ਕਰਤਾ ਕਿ ਲੁੱਟਾਂ ਖੋਹਾਂ ਕਰਾਂਗੇ, ਲੁੱਟਾਂ ਖੋਹਾਂ ਕਰਕੇ ਜੋ ਵੀ ਮਾਲ ਆਪਣੇ ਕੋਲ ਆਏਗਾ ਉਹਦੇ ਨਾਲ ਆਪਣਾ ਖਰਚਾ ਪਾਣੀ ਪੂਰਾ ਕਰਾਂਗੇ। ਤੇ ਉਹ ਲੁੱਟਾਂ ਖੋਹਾਂ ਕਿਸੇ ਵੀ ਆਮ ਬੰਦੇ ਤੋਂ ਨਹੀਂ ਕੀਤੀਆਂ ਜਾਂਦੀਆਂ ਸੀ। ਜੋ ਲੁੱਟਿਆ ਹੋਇਆ ਖਜ਼ਾਨਾ ਸ਼ਾਹੀ ਫੌਜਾਂ ਵੱਲੋਂ ਹੁੰਦਾ ਸੀ, ਉਹੀ ਖਜ਼ਾਨੇ ਦੀ ਲੁੱਟ ਸਿੰਘਾਂ ਵੱਲੋਂ ਕੀਤੀ ਜਾਂਦੀ ਸੀ। ਹੁਣ ਇਹਨਾਂ ਦਿਨਾਂ ਵਿੱਚ ਚੌਧਰੀਆਂ ਨੇ ਵੀ ਫੌਜਾਂ ਦਾ ਇਸ਼ਾਰਾ ਪਾ ਕੇ ਸਿੰਘਾਂ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ ਸੀ। ਹੁਣ ਜਿਹੜਾ ਵੀ ਪਿੰਡ ਲੰਗਰ ਜੋਗੀ ਰਸਦ ਲਿਆ ਕੇ ਦਿੰਦਾ ਸੀ ਜਾਂ ਉਸ 'ਚ ਹਿੱਸਾ ਪਾਉਂਦਾ ਸੀ, ਉਹਨਾਂ ਨੂੰ ਵੀ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। ਹੁਣ ਦੁਬਾਰਾ ਤੋਂ ਲੁੱਟਾਂ ਖੋਹਾਂ ਬਹੁਤ ਜ਼ਿਆਦਾ ਵੱਧ ਚੁੱਕੀਆਂ ਸੀ ਤੇ ਜੰਗਾਂ ਦਾ ਵੀ ਮਾਹੌਲ ਬਣ ਚੁੱਕਿਆ ਸੀ। ਅੱਗੇ ਜਾ ਕੇ ਜੰਗਾਂ ਵੀ ਹੋਈਆਂ, ਲੁੱਟਾਂ ਖੋਹਾਂ ਵੀ ਹੋਈਆਂ ਤੇ ਮਜਬੂਰ ਜਿਨ੍ਹਾਂ ਦਾ ਖਜ਼ਾਨਾ ਲੁੱਟਿਆ ਹੁੰਦਾ ਸੀ ਸ਼ਾਹੀ ਫੌਜਾਂ ਵੱਲੋਂ, ਸਿੰਘਾਂ ਵੱਲੋਂ, ਉਹ ਵੀ ਵਾਪਸ ਕਰਵਾਇਆ ਗਿਆ, ਕਿਉਂਕਿ ਸਿੰਘ ਕਿਸੇ ਦੇ ਵੀ ਖਿਲਾਫ ਨਹੀਂ ਸੀ, ਚਾਹੇ ਉਹ ਕਿਸੇ ਵੀ ਧਰਮ ਨਾਲ ਰਿਲੇਟਡ ਹੋਵੇ, ਕਿਸੇ ਵੀ ਧਰਮ ਦਾ ਹੋਵੇ, ਚਾਹੇ ਉਹ ਮੁਸਲਮਾਨ ਹੋਵੇ, ਹਿੰਦੂ ਹੋਵੇ, ਚਾਹੇ ਸਿੱਖ ਹੋਵੇ। ਤੇ ਜੰਗਾਂ ਤੋਂ ਬਾਅਦ ਅੱਗੇ ਕੀ ਹਾਲ ਹੋਇਆ, ਸਿੱਖ ਆਪਣੇ ਰਾਜ ਵੱਲ ਕਿਵੇਂ ਵਧਿਆ, ਅਗਲੀ ਵੀਡੀਓ 'ਚ ਆਪਾਂ ਗੱਲ ਕਰਦੇ ਰਹਾਂਗੇ। ਤਾਂ ਚੈਨਲ ਨੂੰ ਫੋਲੋ ਜਾਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਫੋਲੋ ਜਾਂ ਸਬਸਕ੍ਰਾਈਬ ਜ਼ਰੂਰ ਕਰੋ। ਤਾਂ ਅਗਲੀ ਵੀਡੀਓ ਆਪਾਂ ਜਲਦ ਹੀ ਤੁਹਾਡੇ ਤੱਕ ਲੈ ਕੇ ਆਵਾਂਗੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।